ਲਓ ਵੀ, ਚਾਲੇ ਪਾਤੇ ਹੈਗੇ ਰਿਸ਼ੀਕੇਸ਼ ਦੇ। ਹਰਿਦੁਆਰ ਤੋਂ ਬਾਅਦ ਯਾਤਰਾ ਹੋ ਗਈ ਹੈ ਸ਼ੁਰੂ। ਆ ਨੈਕਸਟ ਐਪੀਸੋਡ ਇੱਥੋਂ ਹੀ ਸ਼ੁਰੂ ਕਰਦੇ ਹਾਂ।
ਲਓ ਜੀ।
ਰਿਸ਼ੀਕੇਸ਼ ਨੂੰ ਇੱਕ ਨਵਾਂ ਰਾਸਤਾ ਲੱਭਣ ਲੱਗੇ ਆਂਗੇ। ਨਵਾਂ ਮਤਲਬ ਸਾਡੇ ਵਾਸਤੇ ਹੀ ਨਵਾਂ, ਜਾਂ ਆਮ ਲੋਕ ਜਿੱਧਰ ਦੀ ਜਾਂਦੇ ਹੈਗੇ, ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਉਹ ਤੋਂ ਵੱਖਰਾ ਜਾਣ ਦੀ।
ਹਾਂ,
ਇੱਥੇ ਕੋਈ ਬੀੜ ਜੰਗਲ ਦੇ ਵਿੱਚ ਦੀ ਰਾਸਤਾ ਹੈਗਾ, ਉਹ ਸਿੱਧਾ ਰਿਸ਼ੀਕੇਸ਼ ਜਾਂਦਾ ਹੈਗਾ ਤੇ ਦੇਵ ਵਨ ਭੂਮੀ ਤੇ ਕਹਿੰਦੇ ਉੱਥੇ ਪਹੁੰਚ ਜੂਗਾ। ਉੱਥੇ ਜਾਂਦੇ ਹਾਂ। ਹੁਣ ਹਾਈਵੇ ਤੇ ਚੜ੍ਹ ਗਏ ਜੀ, ਬਸ ਪਹੁੰਚ ਰਹੇ ਹਾਂ ਅਸੀਂ। ਰਾਸਤਾ ਜਦੋਂ ਕੋਈ ਨਵਾਂ ਆਇਆ ਉਦੋਂ ਫੇਰ ਦਿਖਾਵਾਂਗੇ ਤੁਹਾਨੂੰ। ਆਹ ਰਾਸਤਾ ਇੱਥੇ ਆਇਆ ਹੈਗਾ, ਹਜੇ ਅਸੀਂ ਕਨਫਰਮ ਵੀ ਕਰਨਾ ਵੈਸੇ।
ਵੀ ਇੱਧਰ ਆ ਕੇ ਇੱਧਰ ਆ।
ਨਹੀਂ, ਆਹੀ ਹੈ ਸਾਹਮਣੇ ਹੋ
ਆਹਾ
ਆਈ ਆ। ਹਾਂ, ਉਹ ਪਰਚੀ ਲੱਗਦੀ ਉਹ ਦੇਖ ਸਾਹਮਣੇ।
ਹਾਂ, ਅੱਛਾ ਚਲੋ।
गंगा जी किस कहते हैं, साथ साथ जाती है। ਦੇਖੋ, ਗੰਗਾ ਜੀ ਕੇ ਸਾਥ ਲੰਘਣ ਦਿੰਦੇ ਆ ਕਿ ਦਿੰਦੇ ਉਹ ਗੇਟ ਜਿਹਾ ਬਣਿਆ ਹੋਇਆ ਯਾਰ।
ਜਾਂਦਾ ਹੀ ਆ, ਆਬਵੀਅਸ ਹੀ ਆ ਯਾਰ।
ਆ ਆ ਰਹੇ, ਉਧਰੋਂ ਹੀ ਆ ਰਹੇ ਆ ਇਹ ਸਾਰੇ। ਕੋਈ ਬੰਦਾ ਪਰਚੀ ਵਾਲਾ ਮੂਹਰੇ ਨਹੀਂ ਹੈਗਾ, ਉਹ ਅੱਗੇ ਜਾ ਕੇ ਹੋਊਗੀ ਫਿਰ।
ਕੋਈ ਨਹੀਂ ਪਰਚੀ, ਲੋੜ ਹੀ ਨਹੀਂ ਤੈਨੂੰ, ਕੀ ਲੋੜ ਹੈ। ਹਾਂ, ਹੋਰ
ਹਾਂ, ਹਨਾ। ਲੈ ਓਏ, ਆਹ ਤਾਂ ਸਵਾਦ ਵਾਲਾ ਕੰਮ ਹੀ ਹੋ ਗਿਆ। ਜਮਾਂ ਉੱਤੇ ਤੁਰ ਕੇ ਜਾਵਾਂਗੇ ਇਹਦੇ।
ਹੋਰ
ਇੱਧਰ ਦੇਖ ਤੂੰ ਗੰਗਾ ਫਲਾ ਆ, ਇੱਧਰ ਵੀ ਦੇਖ, ਵਿੱਚ ਦੀ ਦੇਣੀ ਹੈ।
ਹੋਰ ਸਾਰੇ ਬਸ ਹੀ ਆ।
ਹਾਂ, ਬੰਦ ਪਿਆ ਨਾ ਦਰਵਾਜ਼ੇ ਜੀ ਥੱਲੇ ਉਹ ਆਹ ਪਾਣੀ ਦਾ ਉੱਤੋਂ ਤੱਕ ਆਇਆ ਖੜਾ, ਆਹ ਦੇਖ।
ਹਾਂ, ਖੋਲੇ ਨਹੀਂ ਨਾ ਇਹ, ਬਹੁਤ ਆ ਪਾਣੀ ਤਾਂ। ਖੋਲੇ ਨਹੀਂ ਨਾ ਇੱਧਰ ਨੂੰ ਫਿਰ ਹਜੇ।
ਹਾਂ,
ਲੈ ਤੂੰ ਫੜ ਲਾ।
ਇਧਰਲੇ ਪਾਸੇ ਦਿਖਾ ਦਿੰਦੇ ਆਪਾਂ। ਉਹ ਆ ਗਿਆ ਤੇਰਾ ਫਾਟਕ ਵੀ, ਲੈ ਫੜ ਫਾਟਕਾ।
ਹੁਣ ਇੱਥੋਂ ਪੁੱਛ ਕਿੱਧਰ ਨੂੰ ਆ। ਲੈਫਟ ਲੈਫਟ।
ਇੱਧਰੋਂ ਹੀ ਆ ਬਣਦਾ ਹੀ ਐ।
ਹਾਂ, ਇੱਧਰ ਤਾਂ ਹੈ ਨਹੀਂ ਕਿਤੇ। ਉਹ ਮੈਨੂੰ ਲੱਗਦਾ ਵੀ ਉਹ ਰਸਤਾ। ਚਲੋ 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 ਚਲੋ।
ਕਿਆ ਬਾਤ, ਅੱਜ ਤਾਂ ਪੂਰਾ ਜਮਾ ਆਪੇ ਬਾਬੇ ਨੇ ਚੀਜ਼ਾਂ ਇਹ ਜਿਹੀਆਂ ਦਿਖਾਤੀਆਂ। ਆਪਣੇ ਤਾਂ ਕੋਈ ਖਾਬ 'ਚ ਯਾਦ ਨਹੀਂ ਸੀ ਵੀ ਇੰਨੇ ਡੈਮ ਜੇ ਪਾਰ ਕਰਾਂਗੇ ਆਪਾਂ।
ਹੂੰ, ਹੋਰ ਗੰਗਾ ਹੀ ਗੰਗਾ ਚਾਰੇ ਪਾਸੇ।
ਘੂਮ ਰਿਹਾ ਗੰਗਾ ਕੇ ਬੀਚ ਮੇਂ।
ਇੱਥੋਂ ਖਾਣਾ ਖਾਣਾ ਕੁਛ
ਕੀ ਹੈ ਇੱਥੇ?
ਚੱਲਦੇ ਨੀ।
ਕੁਲਚੇ ਹੈ।
ਲਓ,
ਚਲੋ ਜੀ ਆਇਓ, ਕੁਲਚਾ ਖਵਾਵਾਂ ਤੁਹਾਨੂੰ।
ਚਲੋ ਜੀ।
ਨਾ ਮੈਗੀ ਤੋਂ ਰਹਿਣ ਛੋਲੇ ਕੁਲਚੇ ਦੇ ਦੇ ਯਾਰ, ਚਾय ਵੀ ਬਣਾ ਦੇ ਯਾਰ ਦੋ ਕੱਪ।
ਮੈਗੀ ਤਾਂ ਨਹੀਂ ਖਾਣੀ।
ਲਓ ਜੀ ਵਿਸ਼ਾਲ ਗੰਗਾ, ਗੰਗਾ ਮਈਆ ਕੀ ਜੈ। ਗੰਗਾ ਦੇ ਕਿਨਾਰੇ ਖੜੇ ਆ, ਰਿਸ਼ੀਕੇਸ਼ ਨੂੰ ਜਾਣ ਦੀ ਤਿਆਰੀ ਹੈ
ਹਾਂਜੀ।
ਤੇ ਪਰ ਅਸੀਂ ਹੁਣ ਕੇਰਾਂ ਇੱਕ ਵਾਰੀ ਰੁਕ ਗਏ। ਇਹ ਵਾਰ ਇੱਧਰ ਤੇ ਗੰਗਾ ਦੇ ਨਾਲ ਨਾਲ ਨਾ ਆ ਰਾਸਤਾ ਹੈਗਾ ਇੱਕ,
ਹਾਂ, ਉਹ ਥੋੜਾ ਲੇਟ ਖੁੱਲਦਾ।
ਉਹ ਸੱਤ ਵਜੇ ਤੱਕ ਜਾਣ ਨਹੀਂ ਦਿੰਦੇ, ਉਹਨਾਂ ਨੂੰ ਵਨ ਵੇ ਕੀਤਾ ਹੋਇਆ ਹੈਗਾ। ਇਸ ਕਰਕੇ ਹੁਣ ਸੋਚਿਆ ਵੀ ਚੱਲ ਉਹਨੇ ਗੰਗਾ ਜੀ ਦੇ ਦਰਸ਼ਨ ਕਰੀਏ।
ਹੂੰ
ਆਹ ਦੇਖੋ ਪੂਰੇ ਵਿਸ਼ਾਲ ਰੂਪ, ਕਈ ਜਗ੍ਹਾ ਤੇ ਵੰਡਿਆ ਪਿਆ ਵੈਸੇ ਤਾਂ, ਪਰ ਫੇਰ ਵੀ ਵਿਸ਼ਾਲ, ਜਿੱਥੇ ਵੀ ਦੇਖੋ ਗੰਗਾ ਦਾ ਰੂਪ ਵਿਸ਼ਾਲ ਹੀ ਦਿੰਦਾ ਹੈਗਾ। ਇੰਨਾ ਤੇਜ਼ ਪਾਣੀ ਹੈ ਨਾ ਗੰਗਾ ਦਾ, ਬਹੁਤ। ਇਸ਼ਨਾਨ ਕੀਤਾ, ਤ੍ਰਿਪਤ ਹੋ ਗਏ, ਕਿਆ ਬਾਤ ਹੀ ਹੋ ਗਿਆ ਯਾਰ, ਬਹੁਤ ਸਵਾਦ ਆਇਆ ਨਹਾਉਣ ਦਾ। ਤੇ ਹੁਣ ਤੁਹਾਨੂੰ ਮਿਲਦੇ ਆ ਬਸ ਥੋੜੇ ਚਿਰ ਚ ਹੀ ਜਾਂਦੇ ਆਂਗੇ, ਇੱਥੋਂ ਗੇਟ ਖੁੱਲ ਜਾਣੇ ਆਂਗੇ ਸੱਤ ਵਜੇ ਤੱਕ, ਕਹਿੰਦੇ ਗੇਟ ਖੁੱਲ ਜੂਗਾ ਸੱਤ ਵਜੇ, ਤੁਸੀਂ ਕ੍ਰਾਸ ਕਰ ਸਕਦੇ ਹੋ। ਰਾਸਤਾ ਉੱਧਰ ਵੀ ਸੀਗਾ, ਪਰ ਸਾਨੂੰ ਇਹ ਗਰਾਰੀ ਹੈ ਵੀ ਅਸੀਂ ਰਸਤੇ ਉਹ ਜਾਣਾ ਜਿੱਥੇ ਆਮ ਲੋਕ ਨਹੀਂ ਜਾਂਦੇਗੇ।
ਹੂੰ
ਇਸ ਕਰਕੇ ਸਾਨੂੰ ਇਹ ਲੱਗਦਾ ਹੈਗਾ ਵੀ ਅਸੀਂ ਉਹ ਜਗ੍ਹਾ ਲੱਭੀਏ ਜਾਂ ਉਹ ਰਾਸਤੇ ਲੱਭੀਏ ਜਿੱਥੇ ਪਬਲਿਕ ਹਜੇ ਤੰਗ ਨਹੀਂ ਕਰਨ ਲੱਗੀ ਜਾਂ ਪ੍ਰਕਿਰਤੀ ਜਿੱਥੇ ਜ਼ਿਆਦਾ ਪ੍ਰਬਲ ਹੈਗੀ, ਉਹ ਚੀਜ਼ ਵੇਖਣ ਨੂੰ ਜ਼ਿਆਦਾ ਇੱਛੁਕ ਹੁੰਦੇ ਹੈਗੇ ਅਸੀਂ।
ਹਾਂ, ਪਹੁੰਚੀ ਨਾ ਹੋਵੇ। ਹਾਂ, ਬਾ ਘੱਟ ਹੋਵੇ, ਮਤਲਬ ਉੱਥੇ ਕਰਾਊਡ। ਹਾਂਜੀ, ਮਿਲਦੇ ਆ ਫਿਰ।
ਚਲੋ ਦੇਖਦੇ ਹਾਂ ਹੁਣ ਰਾਸਤਾ ਤੁਹਾਨੂੰ ਦਿਖਾਉਣੇ ਆਂਗੇ।
ਸਹੀ ਹੈ ਜੀ।
ਚਲੋ ਜੀ ਦੋਸਤੋ, ਕਿ ਆਪਣੇ ਆਪ ਦੇਖੀ। ਲਓ ਵੀ ਦੋਸਤੋ, ਜੰਗਲ ਵਾਲਾ ਰਾਸਤਾ ਚੁੱਪਚਾਪ ਜੀ ਨਾਲ ਦੀ ਬੋਝ ਦੇਣੇ ਲੰਘਿਆ, ਉਹ ਹੋਰ ਕਾਰਾਂ ਕੰਨੀ ਝਾਕੀ ਜਾਂਦੇ ਸੀ, ਉਹ ਉਹਨਾਂ ਨੇ ਹੱਥ ਨਹੀਂ ਦਿੱਤਾ, ਅਸੀਂ ਰੋਕਿਆ ਨਹੀਂ।
ਹਾਂ
ਤੇ ਹੁਣ ਇਹ ਰਿਸ਼ੀਕੇਸ਼ ਨੂੰ ਕਹਿੰਦੇ ਵੀ ਗੰਗਾ ਜੀ ਦੇ ਨਾਲ ਨਾਲ ਜਾਂਦੀ ਹੈ, ਇੱਕ ਦੋ ਜਗ੍ਹਾ ਤੇ ਤੱਟ ਤੇ ਵੀ ਆਉਂਦੀ ਹੈ ਇਹ ਸੜਕ। ਤੇ ਬਾਕੀ ਹੁਣ ਫਿਰ ਤੁਹਾਨੂੰ ਦਿਖਾਉਣੇ ਆ, ਜੰਗਲ ਦੇ ਵਿੱਚ ਦੀ ਚੱਲ ਰਹੇ ਹੈਗੇ।
ਹਾਂ ਹਾਂ, ਮੇਨ ਰੋਡ ਤੋਂ ਨਹੀਂ ਗਏ ਕਿਉਂਕਿ ਮੇਨ ਰੋਡ ਤੇ ਆਹ ਸਵਾਦ ਨਹੀਂ ਹੋਣਾ ਸੀਗਾ, ਜਿਹੜਾ ਆਹ ਰਸਤਾ ਜੰਗਲ ਦੋਨੇ ਪਾਸੇ।
ਹਾਂ, ਚਲੋ ਦੇਖਦੇ ਹਾਂ ਜੀ। ਵਧੀਆ ਜੰਗਲ 'ਚ ਸ਼ਾਂਤ ਵਾਤਾਵਰਨ 'ਚ ਸਾਈਕਲਿੰਗ ਕਰਦੇ ਹੋਏ ਆ ਬੰਦੇ। ਜੋੜਾ ਹੈ ਜਾਂ ਕੋਈ ਉਹ ਹੈ? ਨਹੀਂ, ਦੋਨੇ ਮੁੰਡੇ ਹੀ ਹੈ। ਕਿਆ ਬਾਤ ਹੈ, ਤੁਸੀਂ ਸੋਚੋ ਵੀ ਕੁਛ ਵੀ ਨਹੀਂ ਆਸੇ ਪਾਸੇ, ਚੀਂ ਚੀਂ ਕੱਲੀ ਜਾਨਵਰਾਂ ਦੀ ਹੋ ਰਹੀ ਹੈ,
ਹੂੰ
ਕੋਈ ਆਵਾਜ਼ ਨਹੀਂ ਆ ਰਹੀ ਬਾਹਰ, ਹਵਾ ਕੱਲੀ ਜਾਂ ਚਿੜੀਆਂ ਜਾਂ ਆਹ ਆਪਣੇ ਟਿੱਡੇ ਜਿਹੇ ਜਿਹੜੇ ਚੀਂ ਚੀਂ ਕਰਦੇ ਹੁੰਦੇ ਆ, ਬੀਂਡੇ ਜੇ, ਉਹ ਹੈ।
ਹਾਂ, ਬੀਂਡੇ ਜੇ ਬੋਲਦੇ ਹੁੰਦੇ ਆ। ਦੇਖੋ ਜੀ, ਇਹ ਵਣ ਵਿਭਾਗ ਦੀ ਚੈੱਕ ਪੋਸਟ ਹੈ। ਇੱਥੋਂ ਵੀ ਅਸੀਂ
ਟੂਰਿਸਟ ਵਾਲੇ ਗੱਡੀਆਂ ਜਿਹੜੀਆਂ ਮਤਲਬ ਟਰਾਂਸਪੋਰਟ ਵਾਲੀਆਂ, ਉਹਨਾਂ ਨੂੰ ਰੋਕ ਰਿਹਾ।
ਹੂੰ
ਆਹ ਦੇਖ, ਇੱਥੋਂ ਦਿਖਾਉਣ ਜਾਂਦੇ ਬਾਈ ਚੀਤੇ ਸ਼ੇਰ, ਇਹ ਉਹ ਹੈ।
ਹਾਂ,
ਇੱਧਰੋਂ ਤਾਂ ਇੰਨੀਆਂ ਗੱਡੀਆਂ ਆ ਰਹੀਆਂ ਯਾਰ, ਆਪਾਂ ਇਕੱਲੇ ਹੀ ਜਾ ਰਹੇ ਹਾਂ ਵੈਸੇ।
ਟਾਈਗਰ ਰਿਜ਼ਰਵ।
ਆ ਚਲਤੇ ਚਲੋ। ਇੱਕ ਪੁਲਾਂ ਦਾ ਜਾਲ ਹੈ ਬਾਈ, ਇੰਨੇ ਪੁਲ ਹੈ ਨਾ ਇੱਧਰ ਉੱਧਰ।
ਯਾਰ, ਪਾਣੀ ਨਹੀਂ ਹੈਗਾ ਇੱਧਰ, ਇੱਧਰ ਛੱਡਿਆ ਨਹੀਂ ਹੈਗਾ ਪਾਣੀ। ਆ ਗਏ ਬੰਦਰ, ਆਰੇ ਦੇ ਆਰੇ ਦੇ ਆਰੇ ਦੇ।
ਆ ਰਿਹਾ ਸਿੱਧਾ ਰਿਸ਼ੀਕੇਸ਼ ਨੂੰ।
ਇੱਧਰ ਆਇਆ ਰਿਸ਼ੀਕੇਸ਼, ਜਲ ਵਿਭਾਗ ਗ੍ਰਹਿ ਥੱਲੇ ਪੜਨਾ ਚ ਪ੍ਰੋਪਰ।
ਓ ਓਕੇ ਸਰ। ਹਾਂ, ਜਲ ਵਿਭਾਗ ਇੱਧਰ ਆ ਦੇਖ ਹੈਗਾ ਜਲ।
ਹੂੰ ਹਾਂ, ਛੋਟੇ ਛੋਟੇ ਕੈਫੇ ਜਿਹੇ ਵੀ ਬਣੇ,
ਆ ਤਾਂ ਯਾਰ ਬਈ ਫਿਰ ਗਗਨ ਮੈਨੂੰ ਐ ਲੱਗਦਾ ਵੀ ਆਮ ਨਾਰਮਲ ਕਿਸੇ ਨੇ ਲੰਘਿਆ ਹੀ ਨਹੀਂ ਹੋਣਾ।
Tourist resort.
ਇੱਧਰ ਦੇਖ ਤੂੰ ਡੈਮ ਉਹ ਦੇ ਸਾਹਮਣੇ।
ਹੂੰ ਚੱਲ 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 ਚੱਲ, ਬਹੁਤ ਘੈਂਟ ਆ ਯਾਰ ਤਾਂ।
ਹੂੰ, ਆ ਗਈ ਨਦੀ, ਨਾਲ ਨਾਲ ਹੈ ਜਾਵਾਂ ਗੰਗਾ ਜੀ ਦੇ। ਕਿਆ ਬਾਤ ਹੈ, ਗੰਗਾ ਜੀ ਕੇ ਸਾਥ ਸਾਥ ਸਾਥੀ ਚੱਲ ਡੈਮ ਕੇ ਪਾਰ ਚੱਲ।
ਹੂੰ
ਇਹ ਤਾਂ ਡੈਮ ਡੂਮ ਹੀ ਲੱਗਦਾ ਕੁਛ ਹੈ ਨਾ,
ਗੰਗਾ ਹੀ ਹੈ ਇੱਧਰ, ਡੈਮ ਤਾਂ ਕੋਈ ਨਹੀਂ, ਗੰਗਾ ਗੰਗਾ ਦਾ ਹੀ ਹਿੱਸਾ ਬਸ,
ਕੋਈ ਹੋਊਗਾ ਤਾਂ ਸਹੀ, ਇੰਨਾ ਉੱਚਾ ਬੰਨ ਜਾ ਪਾਇਆ ਹੋਇਆ ਜਿਹੜਾ
ਬੰਨ ਆ ਬਸ ਇਹ।
ਆ ਬੜਾ ਯਾਰ
ਹੂੰ, ਕਿੱਡਾ ਵਧੀਆ ਕਲਾਕ੍ਰਿਤੀ ਕੀਤੀ ਵੀ ਹੈ ਨਾ,
ਕਲਾਕਾਰੀ ਦਿਖਾ ਰੱਖੀ ਹੈ।
ਕਿਆ ਬਾਤ ਹੈ।
ਚਲੋ ਜੀ, ਫਿਰ ਹੋਰ ਸ਼ੁਰੂ ਹੋ ਗਿਆ ਜੰਗਲ।
ਉਹ ਤਾਂ ਗਾਂਹ ਖਤਮ ਹੋ ਗਈ, ਤਾਂ ਅਸਮਾਨ 'ਚ ਜਾਏਗਾ, ਬੱਦਲਾਂ ਤੇ ਜਾ ਰਹੀ ਹੈ।
ਹੂੰ ਹਾਂ, ਇਹ ਸੂਰਜ ਤੇ ਜਾਂਦੀ ਆ ਸੜਕ ਇਹ।
ਲੱਗਦਾ ਨਾ ਰੋਡ।
ਇਹ ਡੈਮ ਦਾ ਪੁਲ ਹੈ, ਗੰਗਾ ਦਾ ਹੀ ਪੁਲ ਆ, ਮਤਲਬ ਉੱਚਾ ਹੈ।
ਗੰਗਾ ਜੀ ਕੇ ਸਾਥ ਚੱਲਦੇ ਆਂ। ਆਹ ਤਾਂ ਯਾਰ ਰਾਸਤਾ ਸੱਚੀ ਜੰਨਤ ਰਾਸਤਾ, ਆਪਾਂ ਨੂੰ ਤਾਂ ਦਾਤੇ ਨੇ ਦਿੱਤੇ ਜੰਨਤ ਰਾਸਤੇ ਹੈਗੇ।
ਹਾਂ,
ਤਕਲੀਫਾਂ ਵੀ ਦਿੱਤੀਆਂ, ਪਰ ਉਹ ਰਾਸਤੇ ਦੀ ਖੂਬਸੂਰਤੀ ਨੇ ਤਕਲੀਫਾਂ ਭੁਲਾਤੀਆਂ। ਹੁਣ ਆਹ ਨਾਲ ਗੰਗਾ ਜੀ ਜਾ ਰਹੇ ਆ ਤੇ ਅਸੀਂ ਨਾਲ ਨਾਲ ਤੁਰੇ ਜਾਂਦੇ, ਪਾਣੀ ਹੈ ਨਹੀਂਗਾ, ਥੋੜਾ ਥੋੜਾ ਹੀ ਹੈ ਥੱਲੇ।
ਇਧਰੋਂ ਬੰਦ ਕਰਿਆ ਹੋਇਆ ਪਾਣੀ ਇਧਰੋਂ ਨਾ, ਕਿਸੇ ਕਾਰਨ ਕੁਝ ਹੋਊਗਾ ਇਧਰੋਂ ਤਾਂ ਹੀ ਬੰਦ ਕਰਤਾ।
ਹਾਂ, ਪਰ ਐ ਕਿਆ ਬਾਤ ਹੈ, ਕੋਈ ਸ਼ਹਿਰ ਦਾ ਹਾਈਵੇ ਵਾਲਾ ਪੰਗਾ ਨਹੀਂ ਹੈ।
ਕੁਛ ਨਹੀਂ ਹੈ, ਕੋਈ ਟ੍ਰੈਫਿਕ ਨਹੀਂ।
ਕਿੰਨੀਆਂ ਕਾਰਾਂ ਤੋਂ ਮਸਾਂ ਨਿਕਲ ਕੇ ਆਏ ਆ ਅਸੀਂ। ਅੱਧਾ ਘੰਟਾ ਕਮ ਸੇ ਕਮ ਇੰਤਜ਼ਾਰ ਕੀਤਾ ਵੀ ਸੱਤ ਵੱਜਣਗੇ, ਉਦੋਂ ਬਾਅਦ ਜਾਵਾਂਗੇ। ਤੇ ਬਾਬੇ ਨੇ ਐਡੀ ਮਿਹਰ ਕੀਤੀ ਵੀ ਹਜੇ ਸਿਕਿਉਰਿਟੀ ਵਾਲੇ ਖੜੇ ਸੀ, ਅਸੀਂ ਕੋਲ ਦੀ ਲੰਘਿਆ ਇਸ, ਉਹਨਾਂ ਨੇ ਹੱਥ ਨਹੀਂ ਦਿੱਤਾ, ਨਾ ਕੋਈ ਪਰਚੀ ਲੱਗੀ ਆ, ਦੂਜਿਆਂ ਦੀ ਪਰਚੀ ਵੀ ਲੱਗਦੀ ਆ।
ਹਾਂ, ਪੰਜਾਹ ਰੁਪਏ ਪਰਚੀ ਆ।
ਤੇ ਅਸੀਂ ਦੋ ਤਿੰਨ ਟੋਲ ਜੇ ਪਾਰ ਕਰਿਆ ਇਹ ਅੱਗੇ। ਹੁਣ ਇਦੂ ਗਾਂਹ ਮੈਨੂੰ ਤਾਂ ਨਹੀਂ ਲੱਗਦਾ ਕੋਈ ਟੋਲ ਵਾਲਾ ਆਊਗਾ।
ਹਾਂ,
ਬਾਕੀ ਵੇਖਦੇ ਆਂ, ਤੁਹਾਨੂੰ ਦਿਖਾਉਣੇ ਵੀ ਆ। ਆ ਚੱਲ ਰਹੇ ਆ ਗੰਗਾ ਦੇ ਕਿਨਾਰੇ। ਐਂ ਤਾਂ ਨਹੀਂ ਮੁੜਨਾ?
ਐਂ ਮੁੜਾਂਗੇ।
ਐ ਮੁੜਨਾ ਪੱਕਾ?
ਹਾਂ ਹਾਂ ਹਾਂ, ਹੋਰ ਰਸਤਾ ਜਾਂਦਾ ਕਿਸੇ ਪਾਸੇ?
ਤਪੋ ਉਹ ਸਿੱਧਾ ਵੀ ਜਾਂਦਾ। ਪੁੱਛ ਤਪੋਵਨ ਪੁੱਛ, ਸਿੱਧਾ ਹੀ ਤਪੋਵਨ ਜਾਣਾ ਜੀ ਤੂੰ ਚੜਾਈ ਤੱਕ।
ਰਿਸ਼ੀਕੇਸ਼ ਜਾਣਾ। ਰਿਸ਼
ਲੈ
ਪਹਾੜ ਵੀ ਦਿਖਣ ਲੱਗ ਗਏ। ਚੱਲ ਨਹੀਂ ਨਹੀਂ, ਚੜਾਈ ਤੱਕ ਨਹੀਂ ਬਾਬੇ, ਥੱਲੇ ਜਾਣਾ ਹੋਊਗਾ ਆਪਾਂ।
ਔਰ
ਚੜਾਈ ਕੀ ਕਰਨਾ?
ਪਤਾ ਕਰ ਲਈਏ।
ਹਾਂ, ਪਿੱਛੇ ਮੋੜ ਕੇ ਪਤਾ ਕਰ ਲੈ, ਚੜਾਈ ਤੇ ਤਾਂ ਆਪਣਾ ਕੋਈ ਹੈ ਨਹੀਂ ਸੀਨ ਜਾਣ ਦਾ। ਹੂੰ
ਹਾਂ, ਇਹ ਆਉਣ ਵਾਲਾ ਰਸਤਾ ਜੀ, ਇਹ ਜਾਣ ਵਾਲਾ ਰਸਤਾ ਹੈਗਾ।
ਹਾਂ,
ਹੈਗਾ ਰਸਤਾ ਇੱਕੋ ਹੀ ਇਹ।
ਪਹੁੰਚ ਤੇ ਇੱਕ ਜਗ੍ਹਾ ਹੀ ਆ।
ਹਾਂ, ਜਿੰਨਾ ਚਿਰ ਚਾਨਣ ਹੈਗਾ ਉਹਨਾਂ ਚਿਰ ਤੁਹਾਨੂੰ ਦਿਖਾਉਣੇ ਆ ਰਾਸਤੇ, ਪਹਾੜੀਆਂ। ਜਦੋਂ ਚਾਨਣ ਗਿਆ ਫੇਰ ਤੁਹਾਨੂੰ ਚਾਨਣ ਚ ਗੰਗਾ ਦੀ ਲਾਈਟਿੰਗ ਦਿਖਾਵਾਂਗੇ।
ਤੇ ਗੰਗਾ ਦੀ ਲਾਈਟਿੰਗ ਦਿਖਾਉਣੇ ਆ, ਗੰਗਾ ਤੇ ਲਾਈਟ ਹੁੰਦੀ ਆ ਬਹੁਤ ਉੱਥੇ।
ਰਿਸ਼ੀਕੇਸ਼ ਹੋ ਸਕਿਆ ਤਾਂ ਅੱਜ ਆਰਤੀ ਵੀ ਦਿਖਾਵਾਂਗੇ। ਬੱਲੇ, ਕਿੰਨਾ ਪੁਲ ਜੇ, ਕਿੰਨੇ ਡੂੰਘੇ ਆ, ਦੇਖੀ ਥੱਲੇ।
ਬਹੁਤ ਡੂੰਘਾ ਹੈ ਤਾਂ, ਬਹੁਤ ਡੂੰਘਾ ਬਈ, ਬਹੁਤ ਡੂੰਘਾ। ਹਾਂ, ਦਿਖਾ ਆ ਗਿਆ ਉੱਪਰੋਂ ਆਇਆ ਜਿਹੜਾ।
ਹਾਂ ਹਾਂ,
ਲੈ ਵੀ ਜੈ। ਹੂੰ
ਇਹ ਹੈ ਜੀ ਕੂਹਣੀ ਮੋੜ।
ਆਉਂਦੇ ਲੱਦੇ ਆਉਂਦੇ ਟੂਰਿਸਟ।
ਹਾਂ, ਸੜਕਾਂ ਜੰਨਤ ਆ ਗਈ ਫੇਰ,
ਤਾਂ ਇਹ ਤਾਂ ਫਿਰ ਲਿਖਿਆ ਹੋਇਆ ਆਪਣੇ ਸਫ਼ਰ 'ਚ।
ਜੰਨਤ ਸੜਕ।
ਹਾਂ ਹਾਂ, ਐਂ ਨਹੀਂ ਚੱਲ ਵੜਨਾ ਉਹ ਕਾਹ ਤੋਂ ਉੱਤਰ ਦੀ ਗਿਆ
ਪਤਾ ਨਹੀਂ ਕਿਉਂ ਨਹੀਂ। ਆਹ ਦੇਖੋ ਇਹਨਾਂ ਦੀ ਕਿੱਥੋਂ ਕਿੱਥੋਂ ਤੱਕ ਮੋੜ, ਗੰਗਾ ਹੀ ਗੰਗਾ ਹੈ, ਜਿੱਧਰ ਮਰਜ਼ੀ ਵਗ ਜਾਓ ਯਾਰ, ਹਨਾ।
ਹੈ ਹੀ। ਇਹਦਾ ਏਰੀਆ ਹੀ ਫਿਰ ਗੰਗਾ ਦਾ ਨਾ, ਮਾਤਾ ਦਾ ਸਾਰਾ ਏਰੀਆ ਇਹ ਗੰਗਾ ਜੀ ਦਾ।
ਚੱਲ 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 ਭਾਈ, ਲੈਟ ਛੱਡ ਲਈ ਆਪਾਂ ਵੀ।
ਹਾਂ,
ਕਿਆ ਬਾਤ ਹੈ, ਤਾਂ ਦੇ ਹੈ। ਜਾਵਾਂਗੇ ਨਾਲ ਨਾਲ ਹੀ ਗੰਗਾ ਦੇ, ਮੈਨੂੰ ਲੱਗਦਾ ਹੈ।
ਗੰਗਾ ਤਾਂ ਖਤਮ ਹੀ ਨਹੀਂ ਹੋਊਗੀ, ਇਹ ਤਾਂ ਐਂ ਚੱਲਣੀ ਆ, ਇਹ ਤਾਂ ਐਂ ਚੱਲੀ ਜਾਣੀ ਆ ਉਸਤਾਦ।
ਕਿਆ ਬਾਤ ਹੈ ਯਾਰ, ਦੇਖ ਤਾਂ ਸਹੀ ਤੂੰ ਯਾਰ। ਕਰ ਲਾ ਕੱਟ ਪਿਆ ਵੀਰਾ, ਚੱਲ ਕੱਟ ਲਾ ਭਾਵੇਂ। ਲੋਕ ਇੰਜੋਏ ਕਰਿੰਦੇ ਪਏ ਜੀ, ਘੈਂਟ ਬਣਾਈ ਜਾਂਦੇ ਨੇ।
ਹੂੰ,
ਲੈ ਕਲਾਕ੍ਰਿਤੀਆਂ ਆ ਗਈਆਂ, ਲੈ ਦੇਖ ਲੈ ਭਾਈ। ਆ ਬੋਰੀਆਂ ਜੀਆਂ ਸਿਉਣ ਵਾਲਾ ਕਿੱਧਰ ਲੈ ਕੇ ਚੱਲਿਆ ਇਹ?
ਵਿਚਾਰਾ ਕੰਮ ਤੋਂ ਆਇਆ ਹੋਊਗਾ ਕਿਤੋਂ।
ਹੁਣ ਜੀ ਇੱਥੋਂ
वो सामने एम सेक्टर पे गेट है, मगर एंट्री उस उस तरफ से है।
ਠੀਕ ਹੈ ਸਰ, ਠੀਕ ਹੈ, thank you ਜੀ।
ਉਸ ਤਰਫ ਸੇ। ਲਓ ਜੀ, ਗੰਗਾ ਜੀ ਹੋਰ ਰੂਪ ਚ। ਇੱਧਰ ਡੈਮ ਬਣਿਆ ਹੋਇਆ ਹੈਗਾ, ਇਹ ਰੋਕਣ ਵਾਲੇ ਫੱਟੇ। ਆਪਣੇ ਜਿਵੇਂ ਹਰੀਕੇ ਪੱਤਣ ਹੁੰਦਾ, ਆਪਣੇ ਤਾਂ ਇੱਕੋ ਹੀ ਹਰੀਕੇ ਪੱਤਣ ਤੇ ਆਪਾਂ ਕਿੰਨਾ ਖੁਸ਼ ਹੁੰਦੇ ਹਾਂ, ਕਿੰਨਾ ਪੁਲ ਓਏ, ਕਿੱਡਾ ਵੱਡਾ ਦਰਿਆ ਓਏ। ਇੱਥੇ ਤਾਂ ਚਾਰ ਚੁਫੇਰੇ ਹੀ ਇਹੋ ਜਿਹੇ ਆਹ ਪੁਲ ਜੇ ਬਣੇ ਪਏ ਹੈਗੇ। ਸਾਹਮਣੇ ਏਮਜ਼ ਹੀ ਆ ਗਿਆ ਹਨਾ। ਹਾਂ, ਉਹ ਦੇਖ ਨਾ ਉਧਰਲੇ ਗੇਟ ਕੋਲ।
ਹੁਣ ਫੋਨ ਕਰ ਪਾਵਾਂ ਨੂੰ।
ਦੋਸਤੋ, ਅੱਜ ਦਾ ਬ੍ਰੇਕ ਸਾਡਾ ਰਿਸ਼ੀਕੇਸ਼ ਪਹੁੰਚਣਾ ਤੇ ਅਸੀਂ ਪਹੁੰਚ ਚੁੱਕੇ ਹਾਂ।
ਹਾਂ
ਤੇ ਅੱਜ ਅਸੀਂ ਇੱਕ ਨਵਾਂ ਐਕਸਪੀਰੀਅੰਸ ਵੀ ਕਰ ਰਹੇ ਹੈਗੇ, ਪਹਿਲੇ ਕਦੇ ਨਹੀਂ ਕੀਤਾ। ਅਕਸਰ ਜਿਹਦੇ ਕਿਤੇ ਬਾਹਰ ਜਾਂਦੇ ਆ, ਰੂਮ ਹੀ ਲੈਂਦੇ ਹੁੰਦੇ ਹੈਗੇ, ਪਰ ਇਸ ਵਾਰ ਸਾਨੂੰ ਆਪਣਾ ਫਰੈਂਡ ਇੱਥੇ ਜਿਹਨੇ ਆਪਣਾ ਹੋਸਟ ਹੈਗਾ, ਸਮਝ ਲਓ ਆਪਣਾ, ਜਿਹਨੂੰ ਜਿਹਦੇ ਕੋਲ ਆਏ ਹਾਂ ਅਸੀਂ,
ਹਾਂ ਹਾਂ ਹਾਂ
ਉਸ ਬੰਦੇ ਨੇ ਕਹਿੰਦਾ ਵੀ ਯਾਰ ਤੁਸੀਂ ਇਸ ਵਾਰ ਡੋਰਮੈਟਰੀ ਦਾ ਐਕਸਪੀਰੀਅੰਸ ਕਰੋ, ਹੋਸਟਲ।
ਹਾਂ, ਹੋਸਟਲ।
ਮੈਂ ਕਿਹਾ ਵੀ ਆਪਾਂ ਐਤਕੀ ਹੋਸਟਲ ਦੇਖਦੇ ਹਾਂ, ਤੇ ਇਹ ਮਿਲਿਆ ਹੋਸਟਲ ਸਾਨੂੰ, ਦਿਖਾਉਣੇ ਆ ਤੁਹਾਨੂੰ।
ਹਾਂ
ਇਹ ਹੈ ਜੀ ਹੋਸਟਲ ਸਾਡਾ। ਇਹ ਇੱਕ ਰੂਮ ਦੇ ਵਿੱਚ ਛੇ ਬੈੱਡ ਹੈਗੇ, ਇੱਕ ਆ ਨੀਚੇ, ਇੱਕ ਇੱਧਰ ਉੱਪਰ, ਇੱਕ ਇੱਧਰ ਨੀਚੇ ਤੇ ਇੱਕ ਇੱਧਰ ਉੱਪਰ, ਤੇ ਇੱਧਰ ਇੱਕ ਨੀਚੇ ਤੇ ਇੱਕ ਇੱਧਰ ਉੱਪਰ।
ਹਾਂ
ਫਿਲਹਾਲ ਅਸੀਂ ਦੋਨੇ ਹੀ ਆ, ਹਜੇ ਕੋਈ ਹੋਰ ਨਹੀਂ ਆਇਆ। ਹੁਣ ਇਹ ਤੋਂ ਬਾਅਦ ਬਾਰਾਂ ਵਜੇ ਤੋਂ ਬਾਅਦ ਸ਼ਾਇਦ ਕੋਈ ਨਾ ਹੀ ਆਵੇ,
ਹਾਂ।
ਪਰ ਅਸੀਂ ਸਾਡਾ ਐਕਸਪੀਰੀਅੰਸ ਇਹ ਹੈ। ਹਜੇ ਸਾਡੇ ਬੈਗ ਨੀਚੇ ਪਏ ਆ। ਮਿਲਦੇ ਹਾਂ ਸੁਬਾਹ। ਰਿਸ਼ੀਕੇਸ਼ ਦੀ ਜੋ ਵੀ ਐਕਟੀਵਿਟੀ ਹੁੰਦੀ ਹੈ ਤੁਹਾਡੇ ਨਾਲ ਸ਼ੇਅਰ ਕਰਾਂਗੇ, ਜੋ ਅਸੀਂ ਦੇਖਾਂਗੇ ਉਹ ਤੁਹਾਨੂੰ ਵੀ ਦਿਖਾਵਾਂਗੇ। ਗੁੱਡ ਨਾਈਟ, ਬਾਰਾਂ ਵਜੇ। ਕਹਿੰਦੇ ਆ ਵੀ ਦਾਣੇ ਦਾਣੇ ਤੇ ਲਿਖਿਆ ਹੁੰਦਾ ਖਾਣੇ ਵਾਲੇ ਦਾ ਨਾਂ। ਮੈਂ ਪਾਣੀ ਲੈਣ ਗਿਆ ਸੀਗਾ ਉੱਪਰ ਰਿਸੈਪਸ਼ਨ ਤੋਂ, ਤੇ ਇੱਥੇ ਨੀ ਕਿਸੇ ਦਾ ਬਰਥਡੇ ਮਨਾ ਰਹੇ ਸੀਗੇ, ਤੇ ਇਹ ਸਾਡਾ ਦਾਣਾ ਜਿਹੜਾ ਖਿਲਾਰਿਆ ਹੋਇਆ ਬਾਬੇ ਨਾਨਕ ਨੇ, ਇਹ ਸਾਡਾ ਹਿੱਸਾ ਸਾਡੇ ਕੋਲੇ ਪਹੁੰਚ ਗਿਆ ਕੇਕ ਦਾ। ਹੈਪੀ ਬਰਥਡੇ ਭਾਈ ਜੀ ਦਾ ਵੀ ਹੈਗਾ ਜਨਮ ਦਿਨ, ਬੰਦਾ ਤਾਂ ਨਹੀਂ ਮਿਲਿਆ, ਕੇਕ ਮਿਲ ਗਿਆ।